ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਤੁਹਾਨੂੰ ਇੱਕ ਲੋਕ ਗੀਤ ਸੁਣਾਉਣ ਜਾ ਰਹੀ ਹਾਂ। ਉਮੀਦ ਕਰਦੀ ਹਾਂ ਤੁਹਾਨੂੰ ਜ਼ਰੂਰ ਪਸੰਦ ਆਵੇਗਾ। ਮੰਨ ਜਾ ਬਾਲਮਾ ਕਿਉਂ ਗੁੱਸਾ ਚੜ੍ਹਿਆ ਈ ਓਏ, ਰੁੜ ਪੁੜ ਜਾਣਿਆ ਕਿਉਂ ਬੂਥਾ ਚੜ੍ਹਿਆ ਈ ਓਏ। ਓ ਮੰਨ ਜਾ ਬਾਲਮਾ ਕਿਉਂ ਗੁੱਸਾ ਚੜ੍ਹਿਆ ਈ ਓਏ, ਰੁੜ ਪੁੜ ਜਾਣਿਆ ਕਿਉਂ ਬੂਥਾ ਚੜ੍ਹਿਆ ਈ ਓਏ। ਫੈਸ਼ਨ ਦੇਖ ਕੇ ਇਹ ਉਲਟਾ ਤੇਰਾ ਨੀ, ਕੁੜਤਾ ਪਾਟ ਗਿਆ ਗੁੱਸੇ ਵਿੱਚ ਮੇਰਾ ਨੀ। ਫੈਸ਼ਨ ਦੇਖ ਕੇ ਇਹ ਉਲਟਾ ਤੇਰਾ ਨੀ, ਕੁੜਤਾ ਪਾਟ ਗਿਆ ਗੁੱਸੇ ਵਿੱਚ ਮੇਰਾ ਨੀ। ਸੈਂਡਲ ਉਹ ਲੈਣੇ ਜਿਹੜੇ ਉੱਚੀ ਅੱਡੀ ਦੇ, ਚੱਲ ਬਾਜ਼ਾਰ ਚ ਨਾ ਨਹੀਂ ਉਹ ਗੁੱਸੇ ਕੱਢੀ ਦੇ। ਸੈਂਡਲ ਉਹ ਲੈਣੇ ਜਿਹੜੇ ਉੱਚੀ ਅੱਡੀ ਦੇ, ਚੱਲ ਬਾਜ਼ਾਰ ਚ ਨਾ ਨਹੀਂ ਉਹ ਗੁੱਸੇ ਕੱਢੀ ਦੇ। ਜੁੱਤੀ ਉਹ ਲੈਣੀ ਜਿਹੜੀ ਰਬੜ ਦੀ ਲੱਭੇ ਨੀ, ਸਿਰ ਵਿੱਚ ਵੱਜੇ ਤਾਂ ਫਿਰ ਸੱਟ ਨਾ ਲੱਗੇ ਨੀ। ਜੁੱਤੀ ਉਹ ਲੈਣੀ ਜਿਹੜੀ ਰਬੜ ਦੀ ਲੱਭੇ ਨੀ, ਸਿਰ ਵਿੱਚ ਵੱਜੇ ਤਾਂ ਫਿਰ ਸੱਟ ਨਾ ਲੱਗੇ ਨੀ। ਸ਼ਹਿਰ ਮੁੰਬਈ ਵਿੱਚੋਂ ਮੈਨੂੰ ਪਰਸ ਮੰਗਾ ਦੇਵੇ, ਸਿਨਮੇ ਮੈਂ ਜਾਣਾ ਵਿੱਚ ਪੈਸੇ ਪਾ ਦੇਵੇ। ਸ਼ਹਿਰ ਮੁੰਬਈ ਵਿੱਚੋਂ ਮੈਨੂੰ ਪਰਸ ਮੰਗਾ ਦੇਵੇ, ਸਿਨਮੇ ਮੈਂ ਜਾਣਾ ਵਿੱਚ ਪੈਸੇ ਪਾ ਦੇਵੇ। ਪਾਟੇ ਕੱਪੜੇ ਦੀ ਗੁੱਥਲੀ ਸਵਾ ਲੈ ਨੀ, ਲੈ ਕੇ ਆਨੇ ਦੀ ਵਿੱਚ ਛੋਲੇ ਪਾ ਲੈ ਨੀ। ਪਾਟੇ ਕੱਪੜੇ ਦੀ ਗੁੱਥਲੀ ਸਵਾ ਲੈ ਨੀ, ਲੈ ਕੇ ਆਨੇ ਦੇ ਵਿੱਚ ਛੋਲੇ ਪਾ ਲੈ ਨੀ। ਸਾੜੀ ਉਹ ਲੈਣੀ ਜਿਹੜੀ ਹੋਵੇ ਨਾਇਲਨ ਦੀ, ਤੇਰੀ ਮੇਰੀ ਵੇ ਮਾਹੀਆ ਗੱਲ ਤਾਂ ਬਣਦੀ। ਸਾੜੀ ਉਹ ਲੈਣੀ ਜਿਹੜੀ ਹੋਵੇ ਨਾਇਲਨ ਦੀ, ਤੇਰੀ ਮੇਰੀ ਵੇ ਮਾਹੀਆ ਗੱਲ ਤਾਂ ਬਣਦੀ। ਸਾੜੀ ਖੱਦਰ ਦੀ ਤੈਨੂੰ ਪਿੰਡੋਂ ਮੰਗਾ ਦਊਂਗਾ, ਜਦ ਉਹ ਪਾਟ ਗਈ ਮੈਂ ਕੱਛੇ ਸਵਾ ਲਊਂਗਾ। ਸਾੜੀ ਖੱਦਰ ਦੀ ਤੈਨੂੰ ਪਿੰਡੋਂ ਮੰਗਾ ਦਊਂਗਾ, ਜਦ ਉਹ ਪਾਟ ਗਈ ਮੈਂ ਕੱਛੇ ਸਵਾ ਲਊਂਗਾ। ਓ ਮੰਨ ਜਾ ਬਾਲਮਾ ਕਿਉਂ ਗੁੱਸਾ ਚੜ੍ਹਿਆ ਈ ਓਏ, ਰੁੜ ਪੁੜ ਜਾਣਿਆ ਕਿਉਂ ਬੂਥਾ ਚੜ੍ਹਿਆ ਈ ਓਏ। ਓ ਮੰਨ ਜਾ ਬਾਲਮਾ ਕਿਉਂ ਗੁੱਸਾ ਚੜ੍ਹਿਆ ਈ ਓਏ, ਰੁੜ ਪੁੜ ਜਾਣਿਆ ਕਿਉਂ ਬੂਥਾ ਸੜਿਆ ਈ ਓਏ। ਮੇਰਾ ਇਹ ਗੀਤ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਗੀਤ ਵਧੀਆ ਲੱਗਿਆ ਹੋਵੇ ਤਾਂ ਮੇਰੇ ਇਸ ਚੈਨਲ RJ Punjabi ਲੋਕ ਗੀਤ ਨੂੰ ਜਰੂਰ ਸਬਸਕ੍ਰਾਈਬ ਕਰਿਓ ਜੀ।